ਦੱਸ ਦਈਏ ਕਿ ਹੜ੍ਹਾਂ ਦੇ ਮੱਦੇਨਜ਼ਰ PPSC ਨੇ ਪ੍ਰੀਖਿਆ ਜਿਹੜੀ ਉਹ ਮੁਲਤਵੀ ਕੀਤੀ ਹੈ। ਪੰਜਾਬ ਸਿਵਲ ਸੇਵਾ ਮੁੱਢਲੀ ਪ੍ਰੀਖਿਆ ਦੀ ਤਾਰੀਖ ਜਿਹੜੀ ਉਹ ਬਦਲੀ ਗਈ ਹੈ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦਾ ਇਹ ਵੱਡਾ ਫੈਸਲਾ ਹੈ। ਹੁਣ 26 ਅਕਤੂਬਰ ਨੂੰ ਨਹੀਂ ਹੋਵੇਗੀ ਪ੍ਰੀਖਿਆ, 7 ਦਸੰਬਰ ਨੂੰ। ਦੱਸਿਆ ਜਾ ਰਿਹਾ ਕਿ 7 ਸਤੰਬਰ ਨੂੰ ਇੱਕ ਦਿਨ ਦੋ ਸੈਸ਼ਨ 'ਚ ਹੋਵੇਗੀ ਇਹ ਪ੍ਰੀਖਿਆ ਤੇ ਉੱਥੇ ਵੈਬਸਾਈਟ ਤੇ ਉਪਲਬਧ ਹੋਣਗੇ ਐਡਮਿਟ ਕਾਰਡ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਵੈਬਸਾਈਟ ਤੇ ਉਪਲਬਧ ਜਿਹੜੀ ਹੈ ਹੋਣਗੇ ਐਡਮਿਟ ਕਾਰਡ। ਉੱਥੇ ਹੀ ਹੜ੍ਹਾਂ ਦੇ ਮੱਦੇਨਜ਼ਰ PPSC ਨੇ ਪ੍ਰੀਖਿਆ ਜਿਹੜੀ ਉਹ ਮੁਲਤਵੀ ਕਰ ਦਿੱਤੀ ਹੈ। ਪੰਜਾਬ ਸਿਵਲ ਸੇਵਾ ਮੁੱਢਲੀ ਪ੍ਰੀਖਿਆ ਦੀ ਤਰੀਕ ਜਿਹੜੀ ਉਹ ਬਦਲ ਦਿੱਤੀ ਗਈ ਹੈ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦਾ ਇਹ ਵੱਡਾ ਫੈਸਲਾ ਜਿਹੜਾ ਹੈ ਲਿੱਤਾ ਗਿਆ ਤੇ ਹੁਣ ਦੱਸ ਦਈਏ ਕਿ 26 ਅਕਤੂਬਰ ਨੂੰ ਨਹੀਂ ਹੋਵੇਗੀ ਪ੍ਰਕਿਰਿਆ, 7 ਦਸੰਬਰ ਨੂੰ ਇੱਕੋ ਦਿਨ ਦੋ ਸੈਸ਼ਨ 'ਚ ਹੋਵੇਗੀ ਇਹ ਪ੍ਰੀਖਿਆ ਤੇ ਉੱਥੇ ਹੀ ਵੈਬਸਾਈਟ ਤੇ ਉਪਲਬਧ ਹੋਣਗੇ ਐਡਮਿਟ ਕਾਰਡ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਹੜ੍ਹਾਂ ਦੇ ਮੱਦੇਨਜ਼ਰ PPSC ਨੇ ਪ੍ਰੀਖਿਆ ਜਿਹੜੀ ਉਹ ਮੁਲਤਵੀ ਕਰ ਦਿੱਤੀ ਹੈ।